ਮਹਾਰਾਜ, ਤੇਰੇ ਨਾਮ ਤੋਂ ਬਿਨਾਂ ਇਹ ਜੀਵਨ ਵਿਅਰਥ ਹੈ। ਜਿਨ੍ਹਾਂ ਨੂੰ ਇਹ ਪਤਾ ਲੱਗ ਜਾਂਦਾ, ਸਮਝ ਆ ਜਾਂਦੀ ਹੈ, ਗੁਰੂ ਕੋਲੋਂ ਸੋਝੀ ਮਿਲ ਜਾਂਦੀ ਹੈ ਵੀ ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਛੁਟਕਾਰਾ।
ਨਹੀਂ
ਕਿਸੇ ਵੀ ਤਰੀਕੇ ਨਾਲ ਤੇਰਾ ਛੁਟਕਾਰਾ ਨਹੀਂ ਹੋ ਸਕਦਾ। ਉਹੀ ਇਹ ਗੱਲ ਆਖਦੇ ਹੁੰਦੇ ਆ ਗੁਰਮੁਖੋ, ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ।
ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ,
ਨਾਮ ਤੁਮਾਰਾ।
ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ।
ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ।
ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ,
ਨਾਮ ਤੁਮਾਰਾ।
ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ।
ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਨਾਮ ਤੁਮਾਰਾ।
ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ
ਨਾਮ ਤੁਮਾਰਾ।
ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ।
ਨਾਮ ਤੁਮਾਰਾ, ਨਾਮ ਤੁਮਾਰਾ ਜੀ। ਸੁਣ ਸੁਣ ਜੀਵਾ ਨਾਮ ਤੁਮਾਰਾ।
ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ
ਨਾਮ ਤੁਮਾਰਾ।
ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ।
ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ।
ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ। ਸੁਣ ਸੁਣ ਜੀਵਾ ਜੀ ਨਾਮ ਤੁਮਾਰਾ, ਨਾਮ ਤੁਮਾਰਾ।
ਉਹ ਇਹ ਆਖਦੇ ਆ ਕਿ ਹੇ ਸਤਿਗੁਰੂ, ਮੇਰੇ ਸਤਿਗੁਰਾ, ਹਉ ਤੁਧ ਵਿਟੋਂ ਕੁਰਬਾਨ, ਤੇਰੇ ਦਰਸ਼ਨ ਕੋ ਬਲਿਹਾਰਣੈ, ਤੁਸ ਦਿੱਤਾ ਅੰਮ੍ਰਿਤ ਨਾਮ। ਆਖਾ ਜੀਵਾ ਬਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ
ਚਲੀਐ।
ਇਹ ਕੌਣ ਕਹਿੰਦੇ ਆ ਗੁਰਮੁਖੋ? ਜਿਨ੍ਹਾਂ ਨੂੰ ਬਾਣੀ ਚੰਗੀ ਲੱਗਦੀ ਹੈ, ਉਹ ਲਾਹਾ ਲੈਂਦੇ ਆ ਗੁਰੂ ਚਰਨਾਂ ਵਿੱਚ ਆ ਕੇ ਗੁਰਮੁਖੋ। ਪਰ ਸਮਾਂ ਅੱਜ ਦਾ ਕਿਸ ਤਰ੍ਹਾਂ ਦਾ ਹੋ ਗਿਆ ਕਿ ਅਸੀਂ ਠੀਕ ਹੈ ਜਿੱਥੇ ਦੁਨਿਆਵੀ ਆਪਣੇ ਬੱਚਿਆਂ ਨੂੰ ਪੜ੍ਹਾਈ ਅੱਜ ਜ਼ਰੂਰੀ ਅੱਜ ਦੇ ਸਮੇਂ ਦੇ ਵਿੱਚ ਗੁਰਮੁਖੋ, ਤਾਂ ਉਹਨਾਂ ਦਾ ਜਿਹੜਾ ਜੀਵਨ ਉੱਚਾ ਸੁੱਚਾ ਕਿਸ ਤਰ੍ਹਾਂ ਬਣੇ, ਉਹ ਕਿਵੇਂ ਨਸ਼ਿਆਂ ਤੋਂ ਬਚਣ ਗੁਰਮੁਖੋ, ਕਿਵੇਂ ਉਹ ਤਰੱਕੀਆਂ ਕਰਨ, ਜੇ ਉਹਨਾਂ ਨੂੰ ਆਪਾਂ ਛੋਟੇ ਹੁੰਦਿਆਂ ਬਾਣੀ ਨਾਲ ਜੋੜਾਂਗੇ। ਅੱਜ ਅਸੀਂ ਬਾਣੀ ਤੋਂ ਦੂਰ ਹੋ ਗਏ ਹਾਂ, ਤਾਂ ਦੁਖੀ ਆ ਮਨੁੱਖ, ਕਿਉਂਕਿ ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਇਹ ਆਖਦੇ ਆ ਗੁਰੂ ਨਾਨਕ ਦੇਵ ਮਹਾਰਾਜ, ਕਹਿੰਦੇ ਉਹ ਰੋਗੀ ਤਰ੍ਹਾਂ, ਜਿਵੇਂ ਰੋਗੀ ਕਿਸੇ ਨੂੰ ਭੈੜਾ ਰੋਗ ਲੱਗਿਆ ਹੋਵੇ, ਉਹ ਬਿਲਕਦਾ ਰਹਿੰਦਾ, ਉਹਦਾ ਇਲਾਜ ਨਾ ਹੋਵੇ ਕੋਈ, ਐ ਮਨੁੱਖ ਦਾ ਮਨ ਬਾਣੀ ਤੋਂ ਬਿਨਾਂ, ਨਾਮ ਤੋਂ ਬਿਨਾਂ ਤੜਫਦਾ ਰਹਿੰਦਾ, ਇਹਨੂੰ ਸ਼ਾਂਤੀ ਨਹੀਂ ਆਉਂਦੀ ਹੁੰਦੀ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਸੰਸਾਰ ਹੈ ਜਿਹੜਾ ਭਾਈ, ਤੈਨੂੰ ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰ ਦੁੱਖ ਭੋਗਦਾ। ਤੈਨੂੰ ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰ ਦੁੱਖ ਭੋਗਦਾ।
ਗੁਰਾਂ ਦੀ ਬਾਣੀ ਤਾਈਓ ਫਿਰੇ
ਦੁੱਖ ਭੋਗਦਾ।
ਤੈਨੂੰ ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ
ਦੁੱਖ ਭੋਗਦਾ।
ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ ਦੁੱਖ ਭੋਗਦਾ। ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ,
ਤਾਈਓ ਫਿਰ ਜੀ ਦੁੱਖ ਭੋਗਦਾ, ਤਾਈਓ ਫਿਰੇ ਜੀ ਦੁੱਖ ਭੋਗਦਾ।
ਤਾਈਓ ਫਿਰੇ ਜੀ ਦੁੱਖ ਭੋਗਦਾ, ਤਾਈਓ ਫਿਰੇ ਜੀ ਦੁੱਖ, ਤਾਈਓ ਫਿਰੇ ਜੀ ਦੁੱਖ ਭੋਗਦਾ, ਤਾਈਓ ਫਿਰੇ ਜੀ ਦੁੱਖ ਭੋਗਦਾ।
ਤੈਨੂੰ ਵਿਸਰ ਗਈ ਗੁਰਾਂ ਦੀ ਬਾਣੀ, ਗੁਰਾਂ ਦੀ ਸੱਚੀ ਬਾਣੀ, ਤਾਈਓ ਫਿਰੇ ਦੁੱਖ ਭੋਗਦਾ। ਤੈਨੂੰ ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ ਦੁੱਖ ਭੋਗਦਾ।
ਤੈਨੂੰ ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ ਦੁੱਖ ਭੋਗਦਾ। ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ
ਦੁੱਖ ਭੋਗਦਾ।
ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ ਦੁੱਖ ਭੋਗਦਾ। ਵਿਸਰ ਗਈ ਗੁਰਾਂ ਦੀ ਬਾਣੀ, ਤਾਈਓ ਫਿਰੇ ਦੁੱਖ ਭੋਗਦਾ।